ਕਰਨੀ। ਅਜੇ ਵੀ ਵੇਲਾ ਸੰਭਲ ਜਾਈਏ। ਚੰਗੇ ਤੋਂ ਚੰਗਾ ਸਕੂਲ ਚੁਣੋ, ਇਹੋ ਜਿਹੇ ਸਕੂਲ ਚੁਣੋ ਜਿਹੜੇ ਤੁਹਾਡੇ ਬੱਚਿਆਂ ਨੂੰ ਗੱਤਕੇ ਦੀ ਸਿਖਲਾਈ ਦੇਣ, ਜਿਹੜੇ ਤੁਹਾਡੇ ਬੱਚਿਆਂ ਨੂੰ ਸ਼ਬਦ ਕੀਰਤਨ ਦੀ ਸਿਖਲਾਈ ਦੇਣ। ਨੱਚਣ ਕੁੱਦਣਾ ਹਰ ਇੱਕ ਸਿਖਾ ਦੇਣਗੇ, ਨਾਚ ਗਾਣ ਇਹ ਸਭ ਕੁਝ ਤੁਹਾਡੇ ਘਰਾਂ 'ਚ ਹੀ ਚੱਲੀ ਜਾਂਦਾ, ਆਪੇ ਸਿੱਖ ਜਾਣਗੇ ਬੱਚੇ। ਸਿਖਾਉਣ ਦੀ ਲੋੜ ਨਹੀਂ ਹੈ ਤੁਹਾਨੂੰ ਨੱਚਣ ਗਾਉਣ, ਸਿਖਾਉਣ ਦੀ ਲੋੜ ਹੈ ਗੱਤਕਾ, ਸਿਖਾਉਣ ਦੀ ਲੋੜ ਹੈ ਬਾਣੀ। ਜਿੱਥੇ ਊੜਾ ਨਹੀਂ ਸਿਖਾਇਆ ਜਾਂਦਾ ਉੱਥੇ ਬੱਚਿਆਂ ਨੂੰ ਕਿਉਂ ਲਾਉਂਦੇ ਹੋ? ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਚਾਰਕ ਹੋਣ ਦੇ ਨਾਤੇ ਬੇਨਤੀ ਕਰਦਾ ਤੁਹਾਨੂੰ ਵੀ ਅਸੀਂ ਸੱਤਰ ਹਜ਼ਾਰ ਵਾਲੇ ਸਕੂਲ ਦੇ ਵਿੱਚ ਬੱਚਾ ਪੜ੍ਹਾ ਰਹੇ ਹਾਂ, ਵੀ ਸੱਤਰ ਹਜ਼ਾਰ ਲੱਗਦਾ। ਜੇ ਕਿਤੇ ਕਿਸੇ ਨੂੰ ਹੱਥ ਬੰਨ੍ਹ ਕੇ ਕਹੀਏ ਵੀ ਸੋਲੀਸਰ ਸਾਹਿਬ ਸਾਹਿਬਜ਼ਾਦਾ ਜੁਝਾਰ ਸਿੰਘ ਪਬਲਿਕ ਸਕੂਲ ਹੈ ਐਸਜੀਪੀਸੀ ਦਾ, ਫਿਰ ਕਹਿਣਗੇ ਫ੍ਰੀ ਪੜ੍ਹਾਉਣਗੇ ਜੀ। ਉਧਰ ਸੱਤਰ ਹਜ਼ਾਰ ਵੀ ਦੇ ਸਕਦੇ ਆ, ਇੱਧਰ ਸਾਨੂੰ ਵੀਹ ਹਜ਼ਾਰ, ਬਾਈ ਹਜ਼ਾਰ, ਤੀਹ ਹਜ਼ਾਰ ਰੁਪਇਆ ਐਂ ਲੱਗਦਾ ਵੀ ਇੱਧਰ ਫ੍ਰੀ ਪੜ੍ਹਾ ਦੇਣ, ਉਧਰ ਸੱਤਰ ਹਜ਼ਾਰ ਦੇ ਕੇ ਵੀ ਪੜ੍ਹਾ ਲਾਂਗੇ ਅਸੀਂ। ਨਾਲੇ ਊੜਾ ਖੋਹੰਦੇ ਨੇ, ਨਾਲੇ ਜੂੜਾ ਖੋਹੰਦੇ ਨੇ। ਊੜਾ ਖੋਹਣ ਦਾ ਮਤਲਬ ਗੁਰਬਾਣੀ ਪੜ੍ਹਨੀ ਨਹੀਂ ਸਿੱਖ ਸਕਦਾ ਤੁਹਾਡਾ ਬੱਚਾ, ਨਹੀਂ ਸਿੱਖ ਸਕਦਾ। ਬੜੇ ਸਕੂਲਾਂ ਦੇ ਉੱਤੇ ਕਬਜ਼ੇ ਹੋ ਗਏ ਨੇ, ਤਰੀਕੇ ਨਾਲ ਚਲਾਏ ਜਾ ਰਹੇ ਨੇ ਵੀ ਬ੍ਰੇਨ ਵਾਸ਼ ਕੀਤੇ ਜਾ ਰਹੇ ਨੇ ਬੱਚੇ। ਹਜੇ ਵੀ ਸੰਭਲਣ ਦਾ ਸਮਾਂ, ਜਿੰਨੀ ਛੇਤੀ ਸੰਭਲ ਜਾਂਗੇ ਉਨਾ ਚੰਗਾ ਹੈ। ਇਹ ਮਨ ਹਿਰਦੇ 'ਚ ਜ਼ਿਹਨ 'ਚ ਹੀ ਬਿਠਾਤਾ ਸਾਡੇ ਫਰੀ ਵਾਲਾ ਕੰਮ, ਜ਼ਿਹਨ 'ਚ ਹੀ ਬਹਿ ਗਿਆ। ਆਓ ਭਾਈ ਮੁੜ ਪੋ ਅਜੇ ਵੀ ਸਤਿਗੁਰੂ ਦੇ ਦਰਾਂ ਵੱਲ ਨੂੰ, ਖੁਦ ਮੋੜੋ, ਬੱਚਿਆਂ ਨੂੰ ਮੋੜੋ। ਜ਼ਰੂਰਤ ਹੈ ਇਸ ਵੇਲੇ ਇਸੇ ਚੀਜ਼ ਦੀ, ਹੋਰ ਬਹੁਤੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ। ਅੰਮ੍ਰਿਤ ਛਕੋ, ਸਿੰਘ ਸਜੋ, ਚੰਗੀ ਤੋਂ ਚੰਗੀ ਪੜ੍ਹਾਈ ਕਰੋ, ਬੱਚਿਆਂ ਨੂੰ ਪੜ੍ਹਾਓ, ਖੁਦ ਪੜ੍ਹੋ, ਇਤਿਹਾਸ ਤੋਂ ਜਾਣੂ ਹੋਈਏ ਵੀ ਸਾਡਾ ਇਤਿਹਾਸ ਕੀ ਹੈ। ਨਹੀਂ ਤੇ ਇੱਕ ਨਾ ਇੱਕ ਦਿਨ ਸਤਿਗੁਰੂ ਨੇ ਕਿਹਾ ਹੀ ਹੈ, ਖੁਆਰ ਹੋਏ ਸਭ ਮਿਲਹਿਗੇ ਬਚੇ ਸ਼ਰਨ ਜੋ। ਕਿਉਂ ਖੁਆਰੀਆਂ ਦੇ ਵਿੱਚ ਪਏ ਹੋ ਭਲੋ? ਇੱਕ ਝੰਡਾ ਹੈ ਸਾਡੇ ਕੋਲ ਕੇਸਰੀ, ਉਸੇ ਝੰਡੇ ਦੇ ਥੱਲੇ ਆ ਕੇ ਇਕੱਠੇ ਹੋ ਜਾਈਏ ਅਸੀਂ, ਸਤਿਗੁਰੂ ਦੇ ਲੜ ਲੱਗ ਕੇ ਚੱਲੀਏ। ਮੇਰੀ ਕਿਸੇ ਵੀ ਗੱਲ ਤੋਂ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਗੱਲ ਗਲਤ ਹੋਵੇ, ਮਨ ਨੂੰ ਠੇਸ ਪਹੁੰਚੀ ਹੋਵੇ, ਉਸ ਗੱਲ ਦੀ ਮੈਂ ਹੱਥ ਜੋੜ ਕੇ ਤਹਿ ਦਿਲ ਤੋਂ ਖਿਮਾ ਜਾਚਨਾ ਕਰਦਾ। ਬਾਣੀ ਗੁਰੂ ਦੀ, ਗੁਰ ਇਤਿਹਾਸ ਗੁਰੂ ਦਾ, ਭੁੱਲਾਂ ਦਾਸਰੇ ਦੀਆਂ ਆਓ ਫਤਿਹ ਪ੍ਰਵਾਨ ਕਰੋ।